ਵੇਖੋ ਜੀ, ਸਰਕਾਰ ਦੀ ਸੀਐਮ ਸਾਹਿਬ ਮੋ- ਭਗਵੰਤ ਮਾਨ ਜੀ, ਵੇਖੋ ਕਿਸਾਨਾਂ ਦਾ ਹਾਲ ਆ। ਬਾਰਿਸ਼ ਹੋ ਰਹੀ ਆ ਤੇ ਵੇਖੋ ਕਣਕ ਦਾ ਹਾਲ, ਤੇ ਤੁਹਾਡਾ ਮੋਚਰ ਅਸੀਂ ਕਿੱਥੋਂ ਸਹੀ ਕਰਕੇ ਦੇਵਾਂਗੇ? ਇਹ ਮੋਚਰ ਤਾਂ ਸਹੀ ਹੋ ਹੀ ਨਹੀਂ ਸਕਦਾ। ਤੁਸੀਂ ਬਾਰਾਂ ਮੋਚਰ ਮੰਗੀ ਜਾਂਦੇ ਜੇ, ਉੱਥੋਂ ਤੁਸੀਂ ਗੱਡੀਆਂ ਮੋੜ ਦਿੰਦੇ ਜੇ ਜਿਹੜੀਆਂ ਬਾਰਾਂ ਤੋਂ ਉੱਤੇ ਹੁੰਦੀਆਂ ਨੇ, ਉਸੇ ਵੇਲੇ ਮੋੜ ਦਿੰਦੇ ਨੇ। ਪੱਤਰਕਾਰ ਆਇਆ, ਸਾਡੀ ਖਬਰ ਵੀ ਨਹੀਂ ਕਿਸੇ ਨੇ ਲੱਗਣ ਦਿੱਤੀ, ਉਹ ਵੀ ਦੱਬੀ ਗਈ ਆ। ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਭਿੱਖੀਵਿੰਡ, ਹਲਕਾ ਖੇਮਕਰਨ। ਤੇ ਭਰਾਓ, ਆ ਵੇਖੋ, ਕਿਸਾਨ ਭਰਾ ਕਦੀ ਇਕੱਠੇ ਨਹੀਂ ਹੁੰਦੇ ਵੇਖੇ। ਤੇ ਆ ਮੇਰੇ ਵੀਰੋ, ਵੇਖੋ ਮੀਂਹ ਬਾਰਿਸ਼ ਹੋ ਰਹੀ ਆ ਤੇ ਮੋਚਰ ਸਹੀ ਹੋ ਹੀ ਨਹੀਂ ਸਕਦਾ। ਕਿਹੜੇ ਹਿਸਾਬ ਨਾਲ ਭਗਵੰਤ ਮਾਨ ਅੰਦਰ ਬੈਠਾ ਏਸੀ ਦੇ ਕਮਰਿਆਂ 'ਚ ਬਹਿ ਕੇ ਆਖ ਦਿੰਦਾ ਮੋਚਰ ਸਹੀ ਕਰਕੇ ਲਿਆਓ? ਕਿਸ ਤਰ੍ਹਾਂ ਮੋਚਰ ਸਹੀ ਹੋ ਕੇ ਆਊਗੀ? ਕਿਸਾਨ ਮਾਰੇ ਜਾਣਗੇ ਕੱਚੇ ਥਾਂ ਤੇ। ਇੱਧਰ ਇੱਧਰਲੇ ਪਾਸੇ ਨੀਵੇਂ ਥਾਂ ਤੇ ਵੀ ਕਣਕਾਂ ਲੱਥੀਆਂ ਨੇ ਤੇ ਉਹ ਪਾਣੀ 'ਚ ਰੁ- ਮਰ ਜਾਣੀਆਂ ਨੇ। ਆਹ ਸਾਰੇ ਕਿਸਾਨ ਭਰਾ ਖੜੇ ਹੋਏ ਨੇ। ਜੇ ਕੋਈ ਪੱਤਰਕਾਰ ਖਬਰ ਲਾਉਣ ਵਾਸਤੇ ਆਉਂਦਾ ਤੇ ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਕਰਦਾ। ਇਹ ਮੇਰੀ ਵੱਧ ਤੋਂ ਵੱਧ ਆ ਗਰੀਬ ਜਨਤਾ, ਇਹ ਵੀ ਮ- ਇਹਨਾਂ ਨੂੰ ਘਾਟਾ ਪੈ ਜਾਣਾ, ਇਹ ਵੀ ਮਾਰੇ ਜਾਣਗੇ ਗਰੀਬ। ਪੱਲੇਦਾਰ ਮਜ਼ਦੂਰ ਆੜ੍ਹਤੀਏ ਵੀ ਇਹਦੇ 'ਚ ਰਗੜੇ ਜਾਣੇ ਆ, ਆੜ੍ਹਤੀਆਂ ਦੇ ਪੱਲੇ ਕੁਝ ਨਹੀਂ ਰਹਿਣਾ।
ਹੁਣ ਦਸ ਦਸ ਦਿਨ ਤੇ ਪੰਦਰਾਂ ਪੰਦਰਾਂ ਕੰਮ ਅੱਗੇ ਵਧ ਗਿਆ।
ਪਰ ਸਰਕਾਰ ਭਗਵੰਤ ਮਾਨ ਇਹ ਕਹਿੰਦਾ ਸੀ ਮੈਂ ਬੋਹੜਾਂ ਦੀਆਂ ਛਾਵਾਂ ਥੱਲੇ ਆ ਕੇ ਤੇ ਤੁਹਾਡੀਆਂ ਆਵਾਜ਼ ਸੁਣੂੰਗਾ। ਅਜੇ ਤੱਕ ਕੋਈ ਸਾਡੇ ਮੰਡੀ ਦੇ ਵਿੱਚ ਐਮਐਲਏ, ਕੋਈ ਵੀ ਸਰਕਾਰੀ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ। ਇਹ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਭਗਵੰਤ ਮਾਨ ਤੱਕ ਪਹੁੰਚਾਈ ਜਾਵੇ। ਉਹਨੂੰ ਆ- ਇਹ ਤਾਂ ਮੈਸੇਜ ਸਾਡਾ ਜਾਵੇ ਵੀ ਆਣ ਕੇ ਸੁਣ ਤਾਂ ਸਹੀ ਸ- ਜੱਟਾਂ ਦੀ ਹਾਲਤ ਕੀ ਹੋ ਰਹੀ ਆ। ਜੱਟ ਬੜੇ।